ਗਿਲਾ ਰਾਂਝੇ ਦਾ। ਪਹਿਲੇ ਵਾਰ ਮੈਦਾਨ ਚੋਂ ਨੱਸ ਤੁਰਿਓਂ, ਕਿੱਧਰ ਗਿਆ ਹੈ ਕੌਲ ਇਕਰਾਰ ਤੇਰਾ? ਜੇਕਰ ਮਾਂ ਨੂੰ ਗੱਲ ਨਾ ਦੱਸ ਸਕੇਂ, ਕਰਾਂ ਕਿਸ ਤਰ੍ਹਾਂ ਹੋਰ ਇਤਬਾਰ ਤੇਰਾ? ਨਾਲ ਕੰਡਿਆਂ ਪੈਰ ਪੁੜਵਾਉਂਦਾ ਹਾਂ, ਵਿੱਚ ਵੇਲਿਆਂ ਵਗ ਮੈਂ ਚਾਰ ਤੇਰਾ। ਪਤਾ ਨਹੀਂ ਸੀ ਮਾਂ ਦੀ ਇੱਕ ਕੁਰਕੀ ਲਾ ਦੇਗੀ ਇਸ਼ਕ ਬੁਖਾਰ ਤੇਰਾ। ਅਸੀਂ ਚਾਕਰੀ ਆਪ ਕਬੂਲ ਕੀਤੀ, ਦੇਣਾ ਹੋਏਗਾ ਸ਼ਾਇਦ ਉਧਾਰ ਤੇਰਾ। ਨੱਕ ਆਪਣੇ ਪਿਓ ਦਾ ਸਾਂਭ ਰੱਖੀਂ, ਅਸੀਂ ਤੁਰਾਂਗੇ ਭੁੱਲ ਪਿਆਰ ਤੇਰਾ। ਇੱਕ ਫੁੱਲ ਤੇ ਬੈਠ ਕੇ ਚਾਰ ਘੜੀਆਂ, ਹੋਇਆ ਸ਼ੌਕ ਦਾ ਭੌਰ ਉਡਾਰ ਤੇਰਾ। ਮੈਨੂੰ ਜਾਪਦਾ ਮਿਲਖ ਤੇ ਮਾਲ ਲੈ ਕੇ ਕੋਈ ਆ ਗਿਆ ਜਾਨ ਨਿਸਾਰ ਤੇਰਾ। ਛਲ ਖੇਡਿਆ ਤੇਰੀਆਂ ਸੋਖੀਆਂ ਨੇ, ਪਹਿਲਾਂ ਠੱਗ ਸੀ ਹੁਸਨ ਦੀਦਾਰ ਤੇਰਾ। ਗਏ ਗੀਤ ਪਰੜ੍ਹਾ ਨੇ ਵੰਝਲੀ ਦੇ, ਦਿਲ ਹੋ ਗਿਆ ਜਦੋਂ ਤੋਂ ਬੇਜ਼ਾਰ ਤੇਰਾ। ਲੜ ਲਾ ਕੇ ਗੈਰ ਦੇ ਨਾਲ ਤੈਨੂੰ, ਮੈਨੂੰ ਟਿੱਚਰਾਂ ਕਰੇ ਪਰਿਵਾਰ ਤੇਰਾ। ਚੀਕਾਂ ਮਾਰ ਕੇ ਕਰੇ ਮਖੌਲ ਸਾਨੂੰ, ਡੋਲਾ ਚੁੱਕ ਕੇ ਜਦ ਤੁਰੇ ਕੁਹਾਰ ਤੇਰਾ, ਡੋਲਾ ਚੁੱਕ ਕੇ ਜਦ ਤੁਰੇ ਕੁਹਾਰ ਤੇਰਾ।